ਚਾਹੇ ਕੋਈ ਟੀਵੀ ਸੀਰੀਅਲ ਹੋਵੇ ਜਾਂ ਫਿਲਮ, ਉਸ ਦੀ ਕਾਮਯਾਬੀ ਦਾ ਸਿਹਰਾ ਉਸ ਵਿੱਚ ਕੰਮ ਕਰਨ ਵਾਲੇ ਹਰੇਕ ਅਦਾਕਾਰ ਅਤੇ ਪਰਦੇ ਦੇ ਪਿੱਛੇ ਡਟੇ ਰਹੇ ਹਰ ਟੀਮ ਮੈਂਬਰ ਦੇ ਸਰ ਵੱਜਦਾ ਹੈ। ਇਸੇ ਤਰ੍ਹਾਂ ਲੋਕਤੰਤਰ ਦੀ ਮਜ਼ਬੂਤੀ ਹਰ Voter ਤੇ ਨਿਰਭਰ ਕਰਦੀ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਜੀ ਤੁਹਾਡਾ ਆਪਣਾ ਨਿਸਾਰ ਖਾਨ। ਦੋਸਤੋ, ਮੈਂ ਸਮੂਹ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ 2024 ਵਿੱਚ ਬਤੌਰ Voter ਹਿੱਸਾ ਜ਼ਰੂਰ ਬਣੋ। ਇਸ ਦੌਰਾਨ ਆਪਣਾ Vote ਬਣਵਾਉਣ ਲਈ, ਕਟਵਾਉਣ ਲਈ ਜਾਂ Voter ਵੇਰਵੇ ਵਿੱਚ ਸੋਧ ਲਈ ਆਪਣੇ BLO ਨਾਲ ਰਾਬਤਾ ਜ਼ਰੂਰ ਕਾਇਮ ਕਰੋ ਜਾਂ ਫਿਰ ਘਰ ਬੈਠੇ ਹੀ Voter Helpline ਇਹ ਮੋਬਾਈਲ ਐਪ ਇੰਸਟਾਲ ਕਰਕੇ ਵੀ ਅਪਲਾਈ ਕਰ ਸਕਦੇ ਹੋ। ਮੈਂ ਸਾਰੇ ਨੌਜਵਾਨਾਂ ਨੂੰ, ਖਾਸ ਤੌਰ ਤੇ 18 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਮੁੰਡੇ ਕੁੜੀਆਂ ਜਿਨ੍ਹਾਂ ਨੇ ਅਜੇ ਤੱਕ ਆਪਣੀ Vote ਨਹੀਂ ਬਣਵਾਈ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਮੁਹਿੰਮ ਦੇ ਤਹਿਤ ਦੇਸ਼ ਦਾ ਫਾਰਮ ਯਾਨੀ ਫਾਰਮ ਨੰਬਰ 6 ਜ਼ਰੂਰ ਭਰਨ ਅਤੇ ਜ਼ਿੰਮੇਵਾਰ Voter ਬਣ ਕੇ ਆਪਣੇ Vote ਦੇ ਅਧਿਕਾਰ ਦੀ ਵਰਤੋਂ ਕਰਨ। ਅਹਿਮ ਹੈ ਤੁਹਾਡੀ ਚੋਣ ਭਾਗੀਦਾਰੀ। ਨਿਭਾਓ ਜਾਗਰੂਕ ਨਾਗਰਿਕ ਦੀ ਜ਼ਿੰਮੇਵਾਰੀ। ਧੰਨਵਾਦ, ਸ਼ੁਕਰੀਆ।